ਦੋ ਸੌ ਪਚਵੰਜਾ ਟਰੈਕਟਰ ਆ ਉੱਪਰ ਚੜ੍ਹਦਾ ਦੋਨੇ ਸਲੇਟਾਂ ਤੇ। ਕੋਲੇ ਹੋ ਕੇ ਦਿਖਾਵਾਂਗੇ ਵੀ ਥੱਲੇ ਕੁਛ ਹੈ ਨਹੀਂਗਾ। ਚਲੋ ਜੀ ਚਲੋ, ਚਲੋ ਜੀ ਚਲੋ। ਆ ਲਓ ਜੀ, ਬਾਪੂ ਜੀ ਨੇ ਆ ਚਾੜਤਾ, ਆ ਖੜਾਤਾ ਬਾਈ ਸਲੇਟ ਤੇ। ਆ ਦੇਖੋ, ਪੂਰੀ ਤਸੱਲੀ ਨਾਲ ਦੇ ਰਹੇ ਨੇ। ਆ ਪੂਰੀ ਤਸੱਲੀ ਕਰਾਤੀ।
ਕਹਾਂ ਰੱਖ ਥੱਲੇ।
ਆ ਦੇਖੋ, ਬਾਪੂ ਜੀ ਉੱਪਰ ਖੜੇ ਨੇ। ਢਾਈ ਤਿੰਨ ਕੁਆਂਟਲ ਦੇ ਇਹ ਹੋਣਗੇ, ਬਾਰਾਂ ਤੇਰਾਂ ਕੁਆਂਟਲ ਦਾ ਇਹ ਹੋਊਗਾ ਟਰੈਕਟਰ। ਜਮਾ ਤਸੱਲੀ ਕਰਾਤੀ ਬਾਈ, ਜਮਾ ਤਸੱਲੀ। ਨਜ਼ਾਰਾ ਆ ਗਿਆ ਬਾਪੂ ਜੀ, ਨਜ਼ਾਰਾ ਆ।
ਬੈਕ ਫੇਰ ਮੋੜ ਬੈਕ ਬੈਕ
ਬੈਗ ਲਾ ਦੋ ਬਾਪੂ ਜੀ, ਬਹੁਤ ਆ। ਅੱਜ ਤੱਕ ਕਦੇ ਬੰਦੀ ਚੜਾਉਣੇ ਸੀ ਜਾਂ ਪਹਿਲਾਂ ਬੰਦੇ ਚੜਾ ਕੇ ਦੇਖਿਆ, ਹੁਣ ਟਰੈਕਟਰ ਵੀ ਬਾਪੂ ਜੀ ਨੇ ਚੈਲੰਜ ਕੀਤਾ ਹੀ ਚੜਾਤਾ। ਬਾਈ ਲਵੇ ਹੋ ਕੇ ਦਿਖਾ ਦੇ ਮਾੜਾ ਜਿਹਾ, ਕੱਲ ਨੂੰ ਕੋਈ ਇਹ ਨਾ ਕਹੇ ਵੀ ਤੇੜ ਆ ਗਈ ਜਾਂ ਆ ਗਈ। ਕੋਲੇ ਆ ਕੇ ਵੀਡੀਓ ਬਣਾ ਕੇ ਦਿਖਾ ਦੇ ਪੂਰੀ ਕੋਲੋਂ ਵੀ ਕਿਤੇ ਝਰੀਟ ਤਾਂ ਨਹੀਂ। ਰਮਾਲ ਮਾਰ ਕੇ ਦਿਖਾਉਣਾ ਬਾਈ ਮੈਂ ਤੁਹਾਨੂੰ, ਆ ਲਓ, ਰਮਾਲ ਮਾਰ ਕੇ ਦਿਖਾਉਣਾ, ਕਿਸੇ ਤੇੜ ਆਈ ਆ, ਕੋਈ ਵੀਰ ਆ ਕੇ ਸਾਨੂੰ ਸਾਬਤ ਕਰ ਦੇ। ਆ ਜਾਓ ਇੱਥੇ, ਆ ਜਾਓ ਬਾਈ, ਇੱਥੇ ਆ ਜਾਓ, ਕੋਈ ਗੱਲ ਨਹੀਂ, ਇੱਥੇ ਆ ਜਾਓ ਬਾਈ, ਸਾਰੇ ਆ ਜਾਓ। ਬਾਪੂ ਜੀ ਆ ਜਾਓ, ਆ ਜਾਓ, ਆ ਜਾਓ।
ਮੈਨੂੰ ਵਿਚਾਲੇ ਖੜਾਓ ਯਾਰ।
ਲਓ ਜੀ, ਵਿਚਾਲੇ ਪੂਰੀ ਤਸੱਲੀ ਕਰਕੇ ਦੇਣਗੇ ਸਲੇਟ ਬਾਈ, ਪੂਰੀ ਤਸੱਲੀ।
ਜੇ ਹੋਰ ਬੰਦੇ ਹੁੰਦੇ ਹੋਰ ਵੀ ਚੜਾਉਂਦੇ ਯਾਰ ਬੰਦੇ।
ਲਓ ਜੀ, ਇਹਦਾ ਹੋਰ ਨੂੰ ਵੀ ਚੈਲੰਜ ਕਰਨੇ। ਬਾਪੂ ਜੀ, ਜਦੋਂ ਤੁਸੀਂ ਟਰੈਕਟਰ ਚਾੜਤਾ ਫਿਰ ਕੱਚ ਕਾਹਦੀ ਰਹਿ ਗਈ?
ਖੜੇ।